ਇਕੱਠੇ ਕਰੇ ਵੀ ਭਰਾਵੋ, ਜਿਹੜੀ ਤੁਸੀਂ ਜ਼ਮੀਨ, ਜਿੰਨੀ ਕੁ ਵੀ ਤੁਹਾਨੇ ਆਪਣੇ ਦਾਣੇ ਦੇਣ ਵਾਲੀ ਜ਼ਮੀਨ ਤਿਆਰ ਕਰੀ ਹੈ, ਇਹ ਤੁਹਾਡੀ ਆ। ਕਿਸੇ ਰਾਜੇ ਮਹਾਰਾਜੇ ਨੂੰ ਸੇਰ ਦਾਣੇ ਨਹੀਂ ਦੇਣੇ ਹਨ। ਤੁਸੀਂ ਆਪਣੇ ਬੱਚਿਆਂ ਦੇ ਢਿੱਡ 'ਚ ਪਾਓ। ਮੈਂ ਸੁਣਿਆ ਵੀ ਸਾਰੇ ਦਾਣੇ ਤੁਹਾਡੇ ਰਾਜੇ ਮਹਾਰਾਜੇ ਲੈ ਜਾਂਦੇ ਨੇ, ਤੁਹਾਡੇ ਬੱਚੇ ਉਵੇਂ ਜੋਕਰੇ ਭੁੱਖਣ ਭਾਣੇ ਇੱਕ ਡੰਗ ਦੀ ਰੋਟੀ ਖਾ ਕੇ ਪੈ ਜਾਂਦੇ ਨੇ। ਭਰਾਵੋ, ਇਹ ਹਾਲਤ ਸਾਡੀ ਪਹਿਲਾਂ ਵੀ ਹੈਗੀ ਸੀ, ਪਰ ਉੱਥੇ ਤੱਕ ਹੁਣ ਵੀ ਸਰਕਾਰ ਪਹੁੰਚ ਰਹੀ ਆ ਵੀ ਅਸੀਂ ਉਹੀ ਦਿਨ ਦਿਖਾਈਏ ਸਾਨੂੰ। ਕਿਉਂ ਹੁਣ ਸਾਡੇ ਪੜ੍ਹੇ ਲਿਖੇ ਹੋ ਗਏ ਕਿਸਾਨ, ਸੂਝਵਾਨ ਹੋ ਗਏ ਕੁਛ, ਅਸੀਂ ਆਪਣੇ ਹੱਕਾਂ ਦੀ ਰਾਖੀ ਹੈ ਜਿਹੜੀ, ਉਹ ਸਾਡੇ ਸਕੂਲ ਲੱਗਦੇ ਨੇ, ਅਸੀਂ ਉਹਨਾਂ ਦੇ ਜਦੋਂ ਸਿੱਖ ਕੇ ਆਉਂਦੇ ਆ ਕਿ ਸਾਡੇ ਜਿਹੜੇ ਜਾਇਜ਼ ਹੱਕ ਨੇ ਭਰਾਵੋ, ਉਹ ਸਾਨੂੰ ਮਿਲਣੇ ਚਾਹੀਦੇ ਨੇ। ਕਿਉਂ ਆਪੋ ਆਪਣੀਆਂ ਮੇਰਾਂ ਹਰੇਕ ਆਪਣੀ ਚੀਜ਼ ਤੇ ਕਰਦਾ ਹੁੰਦਾ। ਕਿਸੇ ਦੀ ਕੋਈ ਵੀ ਚੀਜ਼ ਤੇ ਮੇਰ ਹੈ, ਉਹ ਆਪਣੀ ਮੇਰ ਕਰਕੇ ਬੈਠਦਾ, ਤਾਂ ਕਰਕੇ ਉਹਦਾ ਟਾਈਮ ਲੰਘਦਾ। ਇਹ ਜਿਹੜਾ ਮਾਧੋ ਦਾਸ ਬੈਰਾਗੀ ਸੀ, ਇਹਨੇ ਸਾਨੂੰ ਜ਼ਮੀਨ ਜਾਇਦਾਦ ਦੇ ਮਾਲਕ ਬਣਾਇਆ। ਬਹੁਤ ਜ਼ਿਆਦਾ ਤੁਸੀਂ।